ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਮੌਸਮ ਵੀ ਬਹੁਤ ਹੀ ਵਧੀਆ ਜੀ, ਸਵੇਰ ਸਵੇਰ ਦਾ ਟਾਈਮ ਹੈ ਤੇ ਟਾਈਮ ਹੋ ਗਿਆ 7:30 ਵਜੇ ਦਾ ਤੇ ਬੱਚੇ ਚਲੇ ਗਏ ਨੇ ਸਕੂਲ। ਤੇ ਇੱਧਰ ਸਾਡੇ ਪ੍ਰਧਾਨ ਸਾਹਿਬ ਲੱਗੇ ਹੋਏ ਨੇ। ਆਹ ਸਾਡੇ ਬੂਟਿਆਂ ਨੂੰ ਪਤਾ ਨਹੀਂ ਕੀ ਹੋ ਗਿਆ, ਕੀ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ ਹੈਗੀ। ਤੇ ਇਹ ਸਾਰੇ ਸੁੱਕ ਗਏ, ਤਿੰਨੇ ਦੇ ਤਿੰਨੇ ਹੀ ਸੁੱਕ ਗਏ। ਇੱਕ ਦੇਖੋ ਆਹ ਪੱਟਿਆ ਹੋਇਆ ਤੇ ਹੁਣ ਇਹਨਾਂ ਨੂੰ ਅੱਗ ਲਾ ਦਾਂਗੇ ਕਿਉਂਕਿ ਸੁੱਕੇ ਪਏ ਨੇ ਇਹ। ਇਹਨਾਂ ਨੂੰ ਲੱਗਦਾ ਜਿਵੇਂ ਸਿਉਂਕ ਲੱਗ ਗਈ ਥੱਲੇ, ਹਨਾ, ਪਰ ਸਾਨੂੰ ਸਮਝ ਨਹੀਂ ਆਈ ਹੈਗੀ, ਇੰਨਾ ਉੱਚਾ ਲੰਮਾ ਜਾ ਕੇ, ਹਨਾ, ਤੇ ਇੱਕਦਮ ਸੁੱਕ ਗਿਆ। ਕਾਹਤੋਂ ਹੋਇਆ ਇਹ, ਕਾਹਤੋਂ ਨਹੀਂ। ਤੇ
ਨਹੀਂ, ਐਵੇਂ ਦੇ ਹੋ ਗਏ।
ਹਾਂ, ਦੇਖੋ ਐਵੇਂ ਦੇ ਪਤਾ ਨਹੀਂ ਕੀ ਜਾਲਾ ਜਾਲਾ ਥੱਲੇ ਸਾਰੇ ਆ ਦੇਖੋ ਕਾਲੇ ਕਾਲੇ ਨਿਕਲ ਰਹੇ ਇਦਾਂ ਕਰਕੇ ਐਵੇਂ। ਜੇ ਕਿਸੇ ਨੂੰ ਜਾਣਕਾਰੀ ਇਹਦੇ ਬਾਰੇ ਜ਼ਰੂਰ ਦੱਸਿਓ ਵੀ ਇਹਨਾਂ ਨੂੰ ਕੀ ਹੋਇਆ, ਸਿਉਂਕ ਲੱਗੀ ਜਾਂ ਕਿਵੇਂ, ਸਾਨੂੰ ਖੁਦ ਨਹੀਂ ਸਮਝ ਆਈ। ਤੇ ਆਹ ਮਾੜਾ ਮੋਟਾ ਹਰਾ ਏ ਤੇ ਇਹ ਵੀ ਸੁੱਕਣ ਦੀ ਕਗਾਰ ਤੇ ਹੀ ਹੈ। ਬੜੇ ਚਾਅ ਨਾਲ ਲਾਏ ਸੀ ਪਰ ਪਤਾ ਨਹੀਂ ਕਿਉਂ ਸੁੱਕ ਗਏ ਨੇ, ਕਿਉਂ ਨਹੀਂ। ਤੇ ਹੁਣ ਇੱਥੇ ਸ਼ਾਇਦ ਦੇਖਦੇ ਆ, ਕੁਝ ਹੋਰ ਕਰਦੇ ਆ ਸਿਸਟਮ ਇੱਥੇ। ਇਹ ਸਾਰੇ ਕੱਚਾ ਹੋਣ ਕਰਕੇ ਨਾ ਬੜਾ ਹੀ ਖਲਾਰਾ ਰਹਿੰਦਾ ਸਾਡੇ ਇੱਧਰਲੇ ਪਾਸੇ ਤੇ ਸਮਝ ਨਹੀਂ ਆਉਂਦੀ ਕੀ ਕਰੀਏ, ਇੱਧਰ ਲੌਕ ਟਾਇਲ ਲਵਾਈਏ ਜਾਂ ਕੀ ਕਰੀਏ। ਤੇ ਮੌਸਮ ਇੰਨਾ ਸੋਹਣਾ ਤੇ ਹਵਾ ਚੱਲਦੀ ਪਈ ਠੰਡੀ ਠੰਡੀ, ਕਿਤੇ ਮੀਂਹ ਪੈ ਗਿਆ ਪਰ ਆਪਣੇ ਨਹੀਂ ਪਿਆ ਹੈਗਾ।
ਆਪਣੇ ਕੋਈ ਪਹਿਲਾਂ ਲਾਈਟ ਕੱਟਤੀ ਬਿਨਾਂ ਮਤਲਬ ਤੋਂ।
ਹਾਂ, ਤੇ ਜਦੋਂ ਲਾਈਟ ਗਈ ਜਾਣੀ ਹੋਵੇ ਜਾਂ ਗਈ ਹੋਵੇ ਨਾ, ਸਾਡੀ ਟੈਂਕੀ ਹਮੇਸ਼ਾ ਖਾਲੀ ਹੁੰਦੀ।
ਹੋਰ।
ਪ੍ਰਧਾਨ ਸਾਹਿਬ ਸਵੇਰੇ ਉੱਠੇ ਸੀ, ਪ੍ਰਧਾਨ ਸਾਹਿਬ ਨੇ ਵੀ ਨਹੀਂ ਸੋਚਿਆ ਹੈਗਾ ਕਿ ਮੈਂ ਟੈਂਕੀ ਭਰਦਾ ਪਹਿਲਾਂ। ਦੂਜੇ ਨੂੰ ਕਹਿਣਗੇ ਪਹਿਲਾਂ ਉੱਠ ਕੇ ਮੋਟਰ ਚਲਾ ਦਿਆ ਕਰੋ। ਤੇ ਸਾਡੇ ਪ੍ਰਧਾਨ ਸਾਹਿਬ ਦਾ ਸਾਹ ਨਾਲ ਸਾਹ ਨਹੀਂ ਰਲਦਾ ਹੈਗਾ। ਜੇ ਸਵੇਰੇ ਸਵੇਰੇ ਰੋਜ਼ ਏਦਾਂ ਕੰਮ ਕਰੋ, ਕਹੀ ਚਲਾਓ, ਫਿਰ ਤਾਂ ਸਾਹ ਤੁਹਾਨੂੰ ਪੱਕ ਪੱਕ ਜੇ ਤੁਹਾਡਾ ਸਾਹ। ਮੈਂ ਚਾਹੇ ਵਿਹਲੀ ਰਵਾਂ, ਕੋਈ ਇਸ਼ੂ ਨਹੀਂ ਹੈਗਾ। ਹਾਂ, ਇਹ ਤਾਂ ਜੇ ਇੱਥੇ ਖੜੇ ਨੂੰ ਵੀ ਅੱਗ ਲਾ ਦਿੰਦੇ ਨਾ ਤੇ ਸੜ ਜਾਣਾ ਸੀ ਇਹ।
ਨਾ ਨਾ, ਗਿੱਲਾ ਹੈ ਥੱਲੇ ਅੰਦਰੋਂ।
ਹੋਰ ਲਵੀ ਨੇ ਪਾਸਤਾ ਬਣਾਇਆ ਜੇ, ਲਵੀ ਦੀ ਵੀਡੀਓ ਆ ਗਈ। ਹੁਣ ਦੇਖਦੇ ਆ ਲਵੀ ਦਾ ਬਣਾਇਆ ਹੋਇਆ ਪਾਸਤਾ। ਮੌਸਮ ਬਹੁਤ ਸੋਹਣਾ, ਬਹੁਤ ਸੋਹਣਾ ਹੋਇਆ ਪਿਆ। ਤੇ ਮੈਂ ਦਿਲ ਕਰ ਰਿਹਾ ਸੀ ਮੈਂ ਬਾਹਰੋਂ ਸੁੰਬਰਦੀ ਆ, ਗੇਟ ਅੱਗੇ ਵੀ ਬਹੁਤ ਖਲਾਰਾ ਪਿਆ ਏ। ਤੇ ਪਰ ਹੁਣ ਇਰਾਦਾ ਲੱਗ ਨਹੀਂ ਰਿਹਾ ਸੁੰਬਰਨ ਦਾ। ਹੁਣ ਮੈਂ ਇੱਥੇ ਬਹਿ ਗਈ ਆ ਆਪਣੇ ਦਰਵਾਜ਼ੇ ਅੱਗੇ ਤੇ ਠੰਡੀ ਠੰਡੀ ਹਵਾ ਚੱਲਦੀ ਤੇ ਸਾਰੇ ਸਕੂਲ ਚਲੇ ਗਏ ਆ ਤੇ ਆਪਾਂ ਦੋਨੋਂ ਜਣੇ ਰਹਿ ਗਏ। ਸਵੇਰ ਦੇ 5:30 ਵਜੇ ਦੇ ਉੱਠੇ ਹੋਏ ਆ, 1:30 ਵਜੇ ਸੁੱਤੇ ਹੋਏ ਸੀ ਮੈਂ ਖਾਸ ਕਰਕੇ, ਬਾਕੀ ਸਾਰੇ ਟਾਈਮ ਨਾਲ ਸੌਂ ਜਾਂਦੇ ਆ। ਤੇ ਉੱਠ ਕੇ ਹੁਣ ਬੱਚਿਆਂ ਨੂੰ ਸਬਜ਼ੀ ਸੁਬਜ਼ੀ ਬਣਾ ਕੇ ਸਵੇਰੇ ਫਰੈਸ਼, ਕਿਉਂਕਿ ਗਰਮੀ ਜਦੋਂ ਦੀ ਮੈਂ ਬਿਮਾਰ ਹੋਈ ਮੈਨੂੰ ਡਰ ਲੱਗਦਾ ਵੀ ਬੱਚਿਆਂ ਨੂੰ ਕੁਝ ਵੀ ਮੈਂ ਇਦਾਂ ਦਾ ਖਾਣਾ ਨਾ ਦੇਵਾਂ ਜਿਹੜਾ ਫਰੀਜ਼ਰ 'ਚ ਲੱਗਿਆ ਹੋਵੇ, ਹਨਾ, ਵੀ ਜਿਹੜਾ ਰਾਤ ਦਾ ਖਾਣਾ ਬਣਿਆ ਹੋਵੇ ਉਹ ਸਵੇਰੇ ਟਿਫਨ 'ਚ ਦੇਵਾਂ। ਡਰ ਲੱਗਦਾ ਵੀ ਮੈਂ ਤਾਂ ਝੱਲ ਲਿਆ ਨਾ, ਸਿਆਣਾ ਬੰਦਾ ਝੱਲ ਲੈਂਦਾ, ਬੱਚਿਆਂ ਕੋਲ ਨਹੀਂ ਝੱਲਿਆ ਜਾਂਦਾ ਹੈਗਾ। ਤੇ ਸਵੇਰੇ ਸਵੇਰੇ ਉਹਨਾਂ ਵਾਸਤੇ ਤਾਜ਼ੀ ਸਬਜ਼ੀ ਬਣਾਈ ਤੇ ਉਹਨਾਂ ਨੂੰ ਟਿਫਨ ਟੁਫਨ ਦੇ ਕੇ ਸਕੂਲ ਭੇਜਿਆ ਵਿਚਾਰਿਆਂ ਨੂੰ। ਤੇ ਹੁਣ ਜਦੋਂ ਆਉਣਗੇ, ਅੱਜ ਮੌਸਮ ਠੰਡਾ, ਅੱਜ ਥੋੜ੍ਹੇ ਖੁਸ਼ ਹੋਣਗੇ ਕਿਉਂਕਿ ਵੈਨ ਉਹਨਾਂ ਦੀ 'ਚ ਏਸੀ ਨਹੀਂ ਹੈਗਾ, ਪਤਾ ਨਹੀਂ ਕਿਉਂ। ਤੇ ਜਦੋਂ ਆਉਂਦੇ ਨੇ ਭਿੱਜੇ ਹੁੰਦੇ ਨੇ ਵਿਚਾਰੇ ਗਰਮੀ ਨਾਲ। ਤੇ ਪਹਿਲਾਂ ਪ੍ਰਧਾਨ ਸਾਹਿਬ ਨਾਲ ਕੰਮ ਕਰਾ ਲਈਏ, ਕਿਤੇ ਹੋਰ ਗਾਲਾਂ ਪੈ ਜਾਣ ਸਿਰ ਸਿਰ।
ਤੇ ਪ੍ਰਧਾਨ ਸਾਹਿਬ ਨੂੰ ਆਪਾਂ ਇੱਕ ਕੰਮ ਹੋਰ ਦੇ ਦਿੱਤਾ ਸੀ ਤੇ ਪ੍ਰਧਾਨ ਸਾਹਿਬ ਉਹ ਕੰਮ ਕਰਕੇ ਆ ਗਏ। ਸਕੂਟੀ ਬਾਹਰ ਹੀ ਰਹਿਣ ਦੋ।
ਆਏ ਨਹੀਂ ਹੈਗਾ ਅਜੇ, ਲੈ ਕੇ ਆਉਣਾ ਪਊਗਾ। ਉਹ ਕਹਿੰਦਾ ਮੈਂ ਫੜਾ ਕੇ ਜਾਂਦਾ।
ਸਕੂਟੀ ਰਹਿਣ ਦੋ ਬਾਹਰ ਹੀ।
ਕਿਉਂ? ਕਣੀਆਂ 'ਚ ਮੈਂ ਭਿੱਜ ਗਈ।
ਅੱਛਾ, ਤੇ ਮੈਂ ਕਣੀਆਂ 'ਚ ਬੈਠੀ, ਫੇਰ ਉਹੀ ਗੱਲ, ਮੈਂ ਕਣੀਆਂ 'ਚ ਬੈਠੀ, ਸਕੂਟੀ ਤੁਹਾਡੀ ਹੈ।
ਚਿੱਟੇ ਸੂਟ ਤੇ ਚਿੱਟੇ ਸੂਟ ਤੇ ਦਾਗ ਪੈ ਗਏ।
ਅੱਜ ਮੈਂ ਪਾਇਆ ਵੀ ਚਿੱਟਾ ਸੂਟ ਵਾ।
ਆਹ ਦੇਖ ਚਿੱਟੇ ਸੂਟ ਵਾਲਾ।
ਆ ਇਹ ਵੀ ਚਿੱਟੀ ਸੂਟ। ਅੱਛਾ, ਆ ਮੈਨੂੰ ਕਾਹਨੂੰ ਕੁਝ ਕਹਿਣਾ, ਇਹਦੇ ਨਾਲ ਹੀ ਪਿਆਰ ਆ ਬਸ ਤੁਹਾਡਾ ਤਾਂ ਹੈ। ਰਹਿਣ ਤੋਂ ਬਾਹਰ ਤੇ ਰਾਹ ਤੁਸੀਂ ਬੰਦ ਕਰ ਦਿੰਦੇ ਹੋ ਯਾਰ। ਉਹ ਤਾਂ ਪਹਿਲਾਂ ਗੱਡੀ ਵਾੜੀ ਹੋਈ, ਉਹਦੇ ਨਾਲ ਸਕੂਟੀ ਲਾ ਦਿੰਦੇ, ਰਾਹ ਨਹੀਂ ਰਹਿੰਦਾ ਲੰਘਣ ਨੂੰ। ਹੁਣ ਆਪਾਂ ਘੁੱਟ ਘੁੱਟ ਜੇ ਚਾਹ ਪੀ ਲਈਏ ਤਾਂ ਸਵੇਰ ਵਾਲੀ ਹਨਾ।
ਹਾਂ ਯਾਰ, ਮੈਂ ਚਾਹ ਮੈਂ ਵੀ ਨਹੀਂ ਪੀਤੀ ਹੈਗੀ।
ਆ ਕੀ ਲੈ ਕੇ ਆਇਓ?
ਇਹ ਲੈਂਦਾ ਡੀਜ਼ਲ।
ਡੀਜ਼ਲ ਪਾ ਕੇ ਮੈਨੂੰ ਤਾਂ ਨਹੀਂ ਕਿਤੇ ਸਾੜਨ ਦੇ ਇਰਾਦੇ ਹੈ?
ਗੱਲਾਂ ਮੈਂ ਤੂੰ ਕਿੱਥੋਂ ਕਰਦੀ ਹੈ ਤੇ ਕੀ ਕਰਦੀ ਹੈ ਤੂੰ ਗੱਲਾਂ ਨਾ?
ਅੱਜ ਕੱਲ ਚੱਲ ਬਹੁਤ ਕੁਛ ਰਿਹਾ ਜਿਹਾ।
ਤੇਰੀ ਗੱਲਾਂ ਮੈਨੂੰ ਤੰਤ ਲੱਗਦਾ ਤੇਰੀ ਗੱਲਾਂ 'ਚ।
ਕਿਉਂ ਤੁਹਾਨੂੰ ਮੈਂ ਫਿਰ ਕਿਉਂ ਹੋਇਆ?
ਹੋਰ ਆਹ ਕੋਈ ਗੱਲਾਂ ਕਰਨ ਵਾਲੀਆਂ ਤੇਰੀਆਂ?
ਕਦੀ ਕਦਾਈ ਤੇ ਖਾ ਲੈਣੀ ਚਾਹੀਦੀ ਆ ਨੈਗੇਟਿਵ ਗੱਲਾਂ।
ਫੇਰ ਕੀ ਹੋ ਗਿਆ?
ਸਾਰੇ ਕਹਿੰਦੇ ਅਮਨ ਦੀਦੀ ਬੜੀ ਖੁਸ਼ ਰਹਿੰਦੀ, ਪੋਜ਼ਿਟਿਵ ਰਹਿੰਦੀ। ਮੈਨੂੰ ਬੜੀ ਪੋਜ਼ਿਟਿਵਿਟੀ ਸਾਨੂੰ ਮਿਲਦੀ ਦੀਦੀ ਤੁਹਾਡੀਆਂ ਵੀਡੀਓ ਦੇਖ ਕੇ।
ਹਾਂ, ਤੇ ਫਿਰ ਆਹ ਜਿਹੜੀ ਗੱਲਾਂ ਕਰਦੀ ਹੈ, ਇਹ ਤੈਨੂੰ ਬੇਵਕੂਫ ਕਹਿਣਗੇ ਕਿ ਸਿਆਣੇ ਕਹਿਣਗੇ ਤੈਨੂੰ?
ਮੈਂ ਫਿਰ ਬੇਵਕੂਫ ਵੀ ਤਾਂ ਹੈਗੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਤਾਂ ਨਹੀਂ। ਜੇ ਹੁਣ ਕੋਈ ਬਹੁਤਾ ਬੰਦਾ ਸਿਆਣਾ ਹੁੰਦਾ ਤਾਂ ਉਹ ਬੇਵਕੂਫ ਵੀ ਹੁੰਦਾ, ਇਹੋ ਜਿਹੀ ਗੱਲ ਤਾਂ ਹੈ ਨਹੀਂ ਕਿ ਸਾਰੇ ਕੀ ਕਹਿੰਦੇ ਸਰਵ ਗੁਣ ਸੰਪੰਨ ਤਾਂ ਨਹੀਂ ਹੁੰਦਾ ਉਹ ਬੰਦਾ।
ਹੂੰ।
ਢਿੱਡ ਘਟਾਓ ਪ੍ਰਧਾਨ ਸਾਹਿਬ, ਜਿੰਮ ਜੁਮ ਜਾਓ।
ਤੇ ਮੇਰੀ ਗੱਲ ਸੁਣੋ, ਕੋਰੀਅਰ ਅੱਜ ਕਰਵਾਉਣਾ ਹੈ?
ਹਾਂਜੀ, ਕੈਨੇਡਾ ਵਾਲਾ?
ਉਹ ਜਿਹੜਾ ਸੂਟ ਹੈ, ਦੁਪੱਟਾ ਹੈ, ਉਹ ਨਾਲ ਜਾਊਗਾ ਉਹਦੇ?
ਨਹੀਂ ਨਹੀਂ, ਇਹ ਤਾਂ ਲੋਕਲ ਕੋਰੀਅਰ ਏ।
ਅੱਛਾ,
ਜਿਹੜਾ ਦੁਪੱਟਾ ਲੈਸ ਲਾਉਣੀ ਉਹ ਲੋਕਲ ਜਾਣਾ। ਉਹ ਉਹ ਤਾਂ ਕੱਲਾ ਕੈਨੇਡਾ ਵਾਲਾ ਤਾਂ ਅੱਜ ਹੀ ਉਹ ਵਾਲਾ।
ਉਹ ਕੋਰੀਅਰ ਜਾਊਗਾ ਨਾ? ਹਾਂ, ਫਿਰ ਉਹੀ ਕਹਿ ਰਿਹਾ ਵੀ ਜਲਦੀ ਕਰ ਲੈ, ਫਿਰ ਉਹਨੂੰ ਪੈਕ ਪੁੱਕ ਕਰਕੇ ਮੈਂ ਭੇਜ ਦੇਣਾ ਅੱਜ।
ਬਸ ਪੈਕਿੰਗ ਰਾਤ ਕੀਤੀ ਹੋਈ, ਡਨ।
ਟਾਈਮ ਹੋਇਆ ਪਿਆ ਹੁਣ ਜਾਣ ਦਾ।
ਬਸ ਠੀਕ ਹੈ, ਚਾਹ ਪੀਏ ਤਾਂ ਜਾਓ ਤੁਸੀਂ।
ਹਾਂ, ਮੈਂ ਮਰੂਤੀ ਲੈ ਜਾ।
ਲੈ ਜਾਓ ਯਾਰ, ਮੌਸਮ ਖਰਾਬ ਹੈ, ਨਾਲੇ ਮੈਂ ਉਧਰੋਂ ਸ਼ੈੱਡ 'ਚ ਸਫਾਈ ਸਫੂਈ ਕਰ ਲਾਂਗੀ, ਤੁਸੀਂ ਮਰੂਤੀ ਲੈ ਜਾਓ ਕੱਢ ਕੇ। ਠੀਕ ਹੈ, ਪਹਿਲਾਂ ਚਾਹ ਪੀਏ, ਹੋਰ ਇਹਦਾ ਟਾਈਮ ਘੱਟ ਹੀ, ਚਾਹ ਪੀ ਲਓ ਆਰਾਮ ਨਾਲ, ਤੁਸੀਂ ਮੈਨੂੰ ਕਾਹਲੀ ਪਾ ਦਿੰਦੇ ਹੋ।
ਤੂੰ ਚਾਹ ਪਿਆ ਫਿਰ ਮੈਨੂੰ।
ਲਓ ਆਜੋ ਚਾਹ ਪੀਏ।
ਚਲੋ।
ਇੱਕ ਤੁਸੀਂ ਆਹ ਲਾਏ ਵੀ ਉਰੇ ਲਿਆ ਕੇ ਧਰਤੇ, ਰਾਹ ਤਾਂ ਪਹਿਲਾਂ ਨਹੀਂ ਹੈਗਾ ਲੰਘਣ ਨੂੰ।
ਇਹ ਲਾਏ ਬਿੱਲ ਆਪਾਂ ਧੋਵਾਂਗੇ, ਇਹਨੂੰ ਸਾਫ਼ ਕਰਾਂਗੇ, ਤਾਂ ਹੀ ਡੀਜ਼ਲ ਲੈ ਕੇ ਆਇਆ ਮੈਂ।
ਅੱਛਾ, ਹਾਏ ਹਨੇਰਾ ਹਨੇਰਾ, ਸਾਡੀ ਬੱਤੀ ਤੁਰ ਗਈ ਸਵੇਰ ਦੀ, ਸਾਡੀ ਟੈਂਕੀ 'ਚ ਪਾਣੀ ਨਹੀਂ ਹੈਗਾ ਭੋਰਾ, ਤੇ ਹੁਣ ਸਾਨੂੰ ਲੱਗਿਆ ਪਿਆ ਝੋਰਾ ਕਿ ਕੀ ਬਣੇਗਾ। ਓ ਮਾਈ ਗॉड, ਮੇਰਾ ਚਾਹ ਪੀਣ ਦਾ ਜੀ ਨਹੀਂ ਕਰਨ ਡਿਆ ਹੈ ਕੰਦਰ।
ਹੂੰ, ਤੇ ਨਾ ਪੀ।
ਚਾਹ ਬਸ ਤੁਹਾਡੇ ਨਾਲ ਮਰਜ਼ੀ ਨੇ ਪੀਣੀ ਨਾ। ਕਿੰਨਾ ਖਲਾਰਾ ਪਿਆ ਰਸੋਈ 'ਚ, ਭਾਂਡਾ ਵੀ, ਭਾਂਡਾ ਤਾਂ ਵੈਸੇ ਹੈ ਨਹੀਂ, ਅੱਜ ਸਾਫ਼ ਕਰ ਲਾਂਗੇ।
ਹੁਣ ਕਿਵੇਂ ਲੱਗ ਰਿਹਾ? ਹੁਣ ਠੀਕ ਲੱਗਦਾ ਹੁਣ ਦਵਾਈ ਨਾਲ?
ਦਵਾਈ ਨਾਲ ਠੀਕ ਲੱਗਦਾ, ਪਤਾ ਨਹੀਂ ਆ ਮਗਰਲੀਆਂ ਚੀਜ਼ਾਂ ਕਾਹਤੋਂ ਦਰਦ ਕਰਦੀਆਂ ਨੇ।
ਲਾਈਟ ਨਹੀਂ ਆ ਰਹੀ ਯਾਰ, ਲਾਈਟ ਤੇ ਚੱਕਰ ਪੈ ਰਿਹਾ।
ਹੋਰ ਤੁਹਾਨੂੰ ਕਹਿ ਤਾਂ ਰਹੀ ਹਾਂ ਕਿ ਪਾਣੀ ਨਹੀਂ ਹੈਗਾ ਘਰੇ ਭੋਰਾ ਪੀਣ ਨੂੰ, ਫਿਰ ਜਿਹੜਾ ਪਾਣੀ ਪਿਆ ਉਹੀ ਉਹੀ ਪਾਣੀ ਹੈ।
ਹੋਰ
ਹਜੇ ਕੁਝ ਹੋਇਆ ਹੈ ਨਹੀਂ, ਕੋਈ ਹਨੇਰੀ ਨਹੀਂ, ਕੋਈ ਤੂਫਾਨ ਨਹੀਂ, ਕੋਈ ਮੀਂਹ ਨਹੀਂ, ਲਾਈਟ ਪਹਿਲਾਂ ਹੀ ਬੰਦ ਕਰ ਦਿੰਦੇ ਨੇ। ਇਸੇ ਕਰਕੇ ਮੈਂ ਸੋਚਿਆ ਸੀ ਮੈਂ ਸੜੀ ਨੇ ਵੀ ਮੈਂ ਕੈਨੇਡਾ ਤੁਰ ਜਾ, ਪਰ ਨਹੀਂ, ਨਹੀਂ ਜਾ ਪਾਈ ਮੈਂ, ਵੀ ਤੇ ਲਾਈਟ ਨਹੀਂ ਆਉਂਦੀ ਹੈਗੀ।
ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਖੁਸ਼ ਰਹਿਣ ਦਾ ਤਰੀਕਾ ਹਨਾ, ਕਿ ਮੈਂ ਖੁਸ਼ ਕਿਵੇਂ ਰਹਿੰਦੀ ਆ ਨਾ, ਕਿਉਂਕਿ ਬਹੁਤ ਸਾਰੇ ਮੈਸੇਜ ਹੁੰਦੇ ਨੇ ਮੈਨੂੰ WhatsApp ਤੇ ਵੀ ਤੇ ਆਪਣੇ YouTube ਤੇ ਤਾਂ ਹੁੰਦੇ ਨੇ, ਚਲੋ ਉਹ ਤਾਂ ਤੁਸੀਂ ਸਾਰੇ ਪੜ੍ਹਦੇ ਹੋ ਕਿ ਦੀਦੀ ਤੁਹਾਨੂੰ ਦੇਖ ਕੇ ਪੋਜ਼ਿਟਿਵਿਟੀ ਮਿਲਦੀ, ਤੁਸੀਂ ਹਮੇਸ਼ਾ ਖੁਸ਼ ਰਹਿੰਦੇ ਹੋ। ਤੇ ਕਈ ਵਾਰ
ਚਾਹ ਜ਼ਿਆਦਾ ਗਰਮ ਨਾ ਹੋ ਜਾਵੇ ਨਾ, ਚਾਹ ਦਾ ਵੀ ਧਿਆਨ ਰੱਖੋ ਨਾਲ।
ਹਾਂ, ਤੁਸੀਂ ਮੇਰੀ ਤਾਰੀਫ ਸੁਣ ਨਹੀਂ ਨਾ ਸਕਦੇ ਹੈਗੇ, ਜੈਲਸੀ ਕਰਦੇ ਮੇਰੇ ਤੋਂ। ਹੈਂ?
ਨਹੀਂ, ਤਾਰੀਫ ਤੇਰੀ ਸੁਣਨੀ ਆ, ਦੱਸੋ।
ਨਹੀਂ, ਨਹੀਂ, ਰਹਿਣ ਕਰਨੇ ਨਾ, ਨਾ, ਨਾ।
ਦੱਸੋ, ਖੁਸ਼ ਹੋਣ ਦਾ ਰਾਜ਼। ਖੁਸ਼ ਹੋਣ ਦਾ ਰਾਜ਼ ਦੱਸੋ।
ਖੁਸ਼ ਰਹਿਣ ਦਾ ਰਾਜ਼।
ਖੁਸ਼ ਰਹਿਣ ਦਾ ਰਾਜ਼।
ਹੋਣ ਦਾ ਰਾਜ਼, ਖੁਸ਼ ਹੋਣਾ ਤਾਂ ਮਤਲਬ ਹੋਣਾ ਵੀ ਕਦੀ ਕਦਾਈ ਬੰਦਾ ਖੁਸ਼ ਹੁੰਦਾ। ਖੁਸ਼ ਰਹਿਣਾ ਤੇ ਖੁਸ਼ ਹੋਣਾ 'ਚ ਬਹੁਤ ਵੱਡਾ ਫਰਕ ਹੁੰਦਾ।
ਅੱਛਾ।
ਠੀਕ ਹੈ।
ਚਲੋ, ਖੁਸ਼ ਰਹਿਣ ਦਾ ਰਾਜ਼ ਦੱਸੋ।
ਨਾ, ਮੈਂ ਨਹੀਂ ਦੱਸਦੀ ਹੈਗੀ। ਨਾ।
ਲਓ ਵੀ, ਨਾਰਾਜ਼ ਹੋ ਗਿਆ ਮਨ।
ਹੋਰ ਮੇਰੀ ਗੱਲ ਟੋਕਤੀ, ਸਿਆਣੇ ਬੰਦੇ ਜਦੋਂ ਬੰਦਾ ਗੱਲ ਟੋਕਦੇ ਕਿੰਨਾ ਦੁੱਖ ਲੱਗਦਾ ਹੈ। ਸਾਡੀ ਗਗਨ ਅੱਜ ਕਿਹੜੇ ਫਰਾਈ ਪੈਨ 'ਚ ਚਾਹ ਬਣਾ ਕੇ ਗਈ ਹੈ। ਇਹ ਮੈਨੂੰ ਬਿਲਕੁਲ ਨਹੀਂ ਪਸੰਦ, ਅੱਜ ਇਹਨੂੰ ਮੈਂ ਸੁੱਟ ਹੀ ਦੇਣਾ। ਬਸ ਮੈਂ ਇੰਨੀ ਕੁ ਚਾਹ ਲਊਂਗੀ ਤੇ ਚਾਹ ਬਸ ਮੈਂ ਥੋੜਾ ਚਸਕਾ ਹੀ ਪੂਰਾ ਕਰਨਾ। ਹੁਣ ਤੁਸੀਂ ਮੈਨੂੰ ਪਲੀਜ਼ ਕਮੈਂਟ ਕਰਕੇ ਕਿਹੋ ਨਾ ਕਿ ਦੀਦੀ ਤੁਸੀਂ ਠੀਕ ਨਹੀਂ ਹੈਗੇ, ਤੁਹਾਨੂੰ ਤੁਸੀਂ ਚਾਹ ਪੀਣ ਲੱਗ ਗਏ। ਲਓ ਪ੍ਰਧਾਨ ਸਾਹਿਬ।
ਲਿਆਓ।
ਧਿਆਨ, ਹੱਥ ਗਰਮ ਨਾ ਸਾੜ ਲਿਓ ਨਾ ਕਿਤੇ। ਪਲੇਟ ਕਿੱਥੇ ਗਈ ਢੱਕਣ ਵਾਲੀ? ਨਾਲੇ ਪਾਣੀ ਵੀ ਨਹੀਂ ਹੈਗਾ। ਛੋਟੀਆਂ ਪਲੇਟਾਂ ਵੀ ਸਾਫ਼ ਕਰਨੀਆਂ। ਲਾਈਟ ਕਰਾਂ ਬੰਦ? ਮੇਰਾ ਸ਼ੁਕਰ ਆ ਆਪਣੀ ਸਬਜ਼ੀ ਬਣ ਗਈ ਸਵੇਰ ਦੀ ਕਿ ਨਹੀਂ?
ਉਹੀ ਤਾਂ ਗੱਲ ਆ।
ਹਾਏ, ਮੌਸਮ ਬੜਾ ਹੀ ਔਸਮ ਹੋਇਆ ਪਿਆ ਬਾਹਰ।
ਮੌਸਮ ਤਾਂ ਹੋਇਆ ਪਿਆ, ਮੌਸਮ ਤਾਂ ਹੀ ਸੋਹਣਾ ਲੱਗੂ ਜੇ ਲਾਈਟ ਆਊਗੀ।
ਹਾਂ, ਲਾਈਟ ਦੀ ਟੈਂਕੀ ਨਾ ਭਰੀ ਤੇ ਫਿਰ ਕੀ ਫਾਇਦਾ ਹਨਾ। ਥੱਲੇ ਬੈਠੀ ਕਿ ਮੰਜੀ ਡਾਹੀਏ?
ਮੰਜੀ ਡਾਹ ਲਓ।
ਹੈਂ? ਮੈਂ ਤੁਸੀਂ ਸਟੂਲ ਤੇ ਬਹਿ ਜਾਓ, ਮੈਂ ਤੁਹਾਡੀ ਉਹ ਦਾਸੀ ਹਾਂ, ਮੈਂ ਤੁਹਾਡੇ ਚਰਨਾਂ 'ਚ ਬਹਿ ਜਾਂਦੀ ਹਾਂ। ਹੈਂ?
ਨਾ, ਆਪਾਂ ਬਹਿ ਕੇ ਪੀਂਦੇ ਆ, ਨਾਲੇ ਆਪਾਂ ਉਹ ਲਿਆਉਂਦੇ ਆ, ਖਾਂਦੇ ਆ।
ਮੈਂ ਨਹੀਂ ਕੁਝ ਲਿਆਉਂ ਖਾਣਾ ਹੈਗਾ।
ਕਿਉਂ?
ਹੋਰ ਮੇਰਾ ਝਾੜੂ ਪਿਆ ਲਾਗੇ, ਮੈਂ ਝਾੜੂ ਲਾਉਣਾ ਹੈ।
ਪਰਾਂ ਕਰ ਝਾੜੂ ਇੱਥੋਂ।
ਕਿਉਂ? ਇਹ ਸਾਡੀ ਸ਼ਾਨ ਹੈ।
ਅੱਛਾ।
ਠੀਕ ਹੈ, ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈਗੀ ਨਾਲੇ। ਠੀਕ ਹੈ। ਹਾਏ ਓ ਰੱਬਾ, ਚਲਾ ਦਿਓ ਹਵਾ ਠੰਡੀ। ਤੂੰ ਹੋ ਜਾ ਠੰਡਾ, ਕਿਉਂ ਮੱਚੀ ਜਾਂਦਾ ਆਂਟੀਆਂ ਵਾਂਗੂ? ਮੱਚ ਮੱਚ ਕੇ ਮਰ ਚੱਲਿਆ, ਬੁਖਾਰ ਚੜਿਆ ਪਿਆ।
ਮੱਚ ਰਹੇ ਨੇ ਮੇਰੇ ਸਾਲੇ ਲੋਕ, ਮੱਚ ਰਹੇ ਨੇ।
ਹੈ ਨਹੀਂ ਕਹਿਣਾ ਹੈਗਾ। ਸਾਨੂੰ ਪਿਆਰ ਕਰਨ ਵਾਲੇ ਬਹੁਤ ਨੇ। ਤੇ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਕੱਲ ਪਰਸੋਂ ਵੀਡੀਓ ਪਾਈ ਸੀ, ਸਾਰਿਆਂ ਨੇ ਮੇਰੇ ਡਿਸੀਜਨ ਨੂੰ ਬਹੁਤ ਐਪਰੀਸ਼ੀਏਟ ਕੀਤਾ। ਅਮਨ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਜਿਹੜਾ ਡਿਸੀਜਨ ਤੁਸੀਂ ਲਿਆ ਵੀ ਤੁਸੀਂ ਕੈਨੇਡਾ ਜਿਹੜਾ ਕੈਂਸਲ ਕੀਤਾ ਹੋਇਆ। ਕੋਈ ਗੱਲ ਨਹੀਂ, ਇਹ ਭਾਈ ਸਾਡਾ ਪਲਾਸਟਰ ਹੋਇਆ, ਹੁਣ ਕੰਧਾਂ ਕੀਤੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਹੁਣ ਸਲਾਬ ਆ ਗਈ, ਤੁਹਾਨੂੰ ਪਤਾ ਖੇਤਾਂ ਵਾਲੇ ਘਰਾਂ 'ਚ ਤਕਰੀਬਨ ਸਲਾਬ ਆਉਂਦੀ ਹੁੰਦੀ, ਤੇ ਖਰਾਬ ਹੋ ਗਿਆ। ਤੇ ਕਹਿੰਦੇ ਵੀ ਤੁਹਾਡਾ ਡਿਸੀਜਨ ਜਿਹੜਾ ਤੁਸੀਂ ਲਿਆ ਬਹੁਤ ਵਧੀਆ ਲਿਆ। ਤੇ ਇੰਨੇ ਕੁ ਫੋਨ ਮੈਸੇਜ ਆਏ ਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੇਰੀ ਹਾਂ ਦੇ ਵਿੱਚ ਹਾਂ ਦਿੱਤੀ ਹੈ ਨਾ, ਤੇ ਮੇਰੇ ਫੈਸਲੇ ਨੂੰ ਵੀ ਉਹਨਾਂ ਨੇ ਵੀ ਮੰਨਿਆ ਵੀ ਬਹੁਤ ਵਧੀਆ ਫੈਸਲਾ ਲਿਆ ਮੈਂ ਤੁਸੀਂ ਵੀ ਬਾਹਰ ਆਉਣ ਦਾ ਜਿਹੜਾ ਕੈਂਸਲ ਕਰ ਦਿੱਤਾ ਹੈ। ਤੇ ਫਿਲਹਾਲ ਤੁਹਾਨੂੰ ਪਤਾ ਜੀ ਮੈਂ ਚਾਹੁੰਦੀ ਵੀ ਨਹੀਂ ਹੈਗੀ ਅਜੇ, ਕਿਉਂਕਿ ਤੁਹਾਨੂੰ ਪਤਾ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ ਆਪਣੇ ਉੱਪਰ। ਤੇ ਤੇ ਫਿਲਹਾਲ ਲਈ ਤੁਹਾਨੂੰ ਪਤਾ ਕੈਂਸਲ ਕਰਤਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ ਇਸ ਚੀਜ਼ ਦੇ ਵਿੱਚ, ਹਨਾ। ਕਿਉਂਕਿ ਕਈ ਵਾਰ ਐਵੇਂ ਹੁੰਦਾ ਵੀ ਹੋ ਸਕਦਾ ਸ਼ਾਇਦ ਅਸੀਂ ਸਾਰੀ ਫੈਮਿਲੀ ਨਾ ਕੋਈ ਗਲਤ ਡਿਸੀਜਨ ਲੈ ਲੈਂਦੇ ਕਿ ਨਹੀਂ ਕੁੰਦਰ?
ਸਹੀ ਗੱਲ ਆ।
ਵੀ ਹਾਂ, ਵੀ ਕੈਨੇਡਾ ਦੇ ਚਾਅ ਚਾਅ 'ਚ ਕਰ ਲੈਂਦੇ ਜਾਂ ਕਿਵੇਂ ਵੀ ਕੁਝ ਵੀ ਲਾ ਲਓ। ਤੇ ਵੀਡੀਓ ਬਣਾਉਣ ਦਾ ਜ਼ਰੀਆ ਜਿਹੜਾ ਰਾਹ ਉਹ ਸੀ ਇੱਕ, ਕੀ ਕਹਿੰਦੇ ਨੇ, ਵੀਡੀਓ ਬਣਾਉਣ ਦਾ ਕਾਰਨ ਇੱਕ ਇਹੀ ਸੀ ਕਿ ਤੁਹਾਡੀ ਸਾਰਿਆਂ ਦੀ ਆਪਾਂ ਨੂੰ ਸਲਾਹ ਮਿਲ ਸਕੇ ਨਾ। ਹੁਣ ਜਦੋਂ ਮੈਨੂੰ ਗੱਲਾਂ ਭੁੱਲਣ ਲੱਗ ਗਈਆਂ।
ਹਾਂ, ਤੇ ਖੁਸ਼ ਹੋਣ ਦਾ ਰਾਜ਼ ਵੀ ਦੱਸ ਦਿਓ।
ਖੁਸ਼ ਹੋਣ ਦਾ ਰਾਜ਼ ਦੱਸਾਂਗਾ, ਜੇ ਤਾਂ ਬਹੁਤ ਟਾਈਮ ਪਿਆ ਹੈ। ਹੋਰ ਹੁਣ ਜਿਹੜਾ ਚਿਰ ਮੇਰਾ ਅੰਦਰੋਂ ਮੂਡ ਨਹੀਂ ਨਾ ਬਣਦਾ ਦੱਸਣ ਦਾ, ਓਨਾ ਚਿਰ ਨਹੀਂ ਮੈਂ ਦੱਸਣਾ ਹੈਗਾ।
ਕਿਉਂ?
ਠੀਕ ਹੈ, ਤੁਸੀਂ ਮੇਰੀ ਗੱਲ ਟੋਕੀ ਕਾਹਤੋਂ ਵਿੱਚ?
ਅੱਛਾ।
ਉਹ ਪੀਏ ਚਾਹ ਫਿਰ।
ਪੀਓ, ਪੀਓ।
ਹੈਂ, ਆ ਮੇਰਾ ਕਮੀਜ਼ ਬਣਾਇਆ, ਮੈਂ ਕਿਸੇ ਨਵੇਂ ਟੇਲਰ ਕੋਲ ਗਈ ਸੀ ਤੇ ਉਹਨੂੰ ਮੈਂ ਕਿਹਾ ਵੀ 33 ਕਿ ਪਤਾ ਨਹੀਂ 30, 42 ਨਾ, 42 ਕਿ 43 ਲੈਂਥ ਬਣਾਉਣੀ ਸੀ, ਪਤਾ ਨਹੀਂ ਮੈਨੂੰ 46 ਬਣਾ ਤੇ ਮੇਰੇ ਗਿੱਟਿਆਂ 'ਚ ਵੱਜਦਾ ਫਿਰਦਾ ਹੁਣ ਇਹ। ਐਂ ਜਿਵੇਂ ਮੰਗ ਕੇ ਪਾਇਆ ਹੁੰਦਾ ਕਿਸੇ ਦਾ। ਹਾਏ, ਕਿਤੇ ਜਾਣ ਨੂੰ ਦਿਲ ਕਰਦਾ, ਜਾਣਾ ਮੰਗਦਾ ਆ। ਹੈਂ?
ਕਿੱਥੇ ਜਾਣਾ ਮੰਗਦਾ ਹੈ?
ਪਤਾ ਨਹੀਂ ਕਿੱਥੇ ਜਾਣਾ ਮੰਗਦਾ ਹੈ, ਇਸ ਵਾਰ ਕਿਤੇ ਨਹੀਂ ਗਏ ਹੈਗੇ।
ਕੈਨੇਡਾ ਜਾਣਾ ਮੰਗਦਾ ਹੈ।
ਕੈਨੇਡਾ ਜਾਣਾ ਘੁੰਮਣ ਫਿਰਨ ਵਾਸਤੇ, ਸੈਟਲ ਹੋਣ ਵਾਸਤੇ ਨਹੀਂ ਜਾਣਾ ਹੈਗਾ।
ਸਹੀ ਗੱਲ ਆ। ਜਾਂ ਆਪਾਂ ਜਰਮਨੀ ਜਾ ਕੇ ਆਉਣਾ ਮਨ ਘੁੰਮਣ।
ਜਰਮਨੀ ਵਾਲੀ ਦੀਦੀ ਕਹਿ ਤਾਂ ਰਹੇ ਨੇ।
ਕੀ ਕਹਿੰਦੇ?
ਕਹਿੰਦੇ ਤਾਂ ਮੈਂ ਇੰਡੀਆ 'ਚ ਤੁਹਾਡਾ ਫਿਰ ਕੰਮ ਕਰਨਾ ਆ ਕੇ। ਮੈਂ ਤੁਸੀਂ ਉੱਥੇ ਬੈਠੇ ਕਰ ਦੂੰ, ਮੈਂ ਕਿਹਾ। ਜਸਵੀਰ ਦੀਦੀ, ਪ੍ਰਧਾਨ ਸਾਹਿਬ ਸੁਪਨੇ ਲੈ ਰਹੇ ਨੇ ਹੁਣ। ਹੁਣ ਤੁਸੀਂ ਦੇਖ ਲਓ ਵੀ ਪੂਰੇ ਕਰਨੇ ਆ ਕਿ ਨਹੀਂ ਕਰਨੇ ਹੈਗੇ, ਹਨਾ। ਕਿਤੇ ਦੇਖ, ਜਰਮਨੀ ਬੜਾ ਹੀ ਸੋਹਣਾ ਜਿੱਥੇ ਦੀਦੀ ਹੋਰੀ ਰਹਿੰਦੇ ਨੇ। ਕੁਲਵਿੰਦਰ, ਜਿਹੜੀ ਦੀਦੀ ਨੇ ਵੀਡੀਓ ਭੇਜੀ, ਤੁਸੀਂ ਉਹ ਕਿਤੇ ਦੇਖੋ ਨਾ, ਓ ਮਾਈ ਗੌਡ।
ਜੰਨਤ ਹੈ ਨਾ, ਜੰਨਤ।
ਜਿਵੇਂ ਸੀਨਰੀ ਨਹੀਂ ਹੈਗੀ, ਆਪਾਂ ਜਿਵੇਂ ਸੀਨਰੀ ਆਪਾਂ ਘਰੇ ਲਾਉਂਦੇ ਹੁੰਦੇ, ਛੋਟੇ ਹੁੰਦੇ ਕੁਆਰੇ ਹੁੰਦੇ ਲਾਉਂਦੇ ਤਾਂ ਆਪਾਂ ਨੂੰ ਬੜਾ ਸ਼ੌਂਕ ਹੁੰਦਾ ਵੀ ਦੀਵਾਲੀ ਤੇ ਇੱਕ ਤਾਂ ਚਲੋ ਗੁਰੂ ਗੋਬਿੰਦ ਸਿੰਘ ਜਾਂ ਗੁਰੂ ਨਾਨਕ ਦੇਵ ਦਾ ਕੈਲੰਡਰ ਆਉਣਾ ਹੀ ਆਉਣਾ, ਨਾਲ ਇੱਕ ਸੀਨਰੀ ਜ਼ਰੂਰ ਆਉਂਦੀ ਹੁੰਦੀ ਸੀ।
ਹਾਂ।
ਠੀਕ ਹੈ, ਨਾਲ ਆਪਾਂ ਨੂੰ ਆਸ ਸੀ ਇੱਕ ਅਜੇ ਦੇਵਗਨ ਤੇ ਕਾਜਲ ਦੀ ਫੋਟੋ ਲਿਆਉਣੀ ਹੁੰਦੀ, ਨਾਲ ਸ਼ਾਹਰੁਖ ਖਾਨ ਦੀ ਲਿਆਉਣੀ ਹੁੰਦੀ। ਤੇ ਜਿਹੜੀ ਸੀਨਰੀ ਹੁੰਦੀ ਨਾ, ਬੜੀ ਸੋਹਣੀ ਹੁੰਦੀ ਸੀ। ਉਹਦਾ ਹੋਰ ਤਰ੍ਹਾਂ ਝੌਂਪੜੀਆਂ ਜਿਹੀਆਂ ਬਣੀਆਂ ਟੇਢੀਆਂ ਜਿਹੀਆਂ, ਉਹ ਵਾਲੀਆਂ ਝੌਂਪੜੀਆਂ ਬਣੀਆਂ ਹੋਈਆਂ ਦੀਦੀ ਹੋਰਾਂ ਦੇ।
ਅੱਛਾ, ਤੂੰ ਮੈਨੂੰ ਤਾਂ ਦਿਖਾਈ ਨਹੀਂ ਵੀਡੀਓ ਉਹ।
ਹੱਦ ਹੋ ਗਈ ਤੁਹਾਡੇ ਵਾਲੀ, ਜੇ ਤੁਸੀਂ ਵੀਡੀਓ ਨਹੀਂ ਦੇਖੀ ਤਾਂ ਕੋਈ ਫਾਇਦਾ ਨਹੀਂ ਤੁਹਾਡਾ ਮੇਰੇ ਨਾਲ ਰਹਿਣ ਦਾ।
ਨਾ, ਮੈਂ ਨਹੀਂ ਦੇਖੀ।
ਇੰਨੀ ਸੋਹਣੀ ਕਹਿੰਦਾ ਲੋਕੇਸ਼ਨ ਨਾ। ਹਾਂ।
ਬੱਦਲ ਪੂਰਾ ਗੱਜ ਰਿਹਾ, ਬਟ ਇੱਕ ਗੱਲ ਨਾ, ਕਹਿੰਦੇ ਨੇ ਸਿਆਣੇ, ਕਹਿੰਦੇ जो गरजते हैं वो बरसते नहीं, जो बरसते हैं वो गरजते नहीं, है ਨਾ?
ਇਹ ਹੁਣ ਸਾਡੇ ਤੇ ਸਾਡੇ ਆਂਟੀ ਢੁਕਦੀ ਹੈ।
ਹਾਂ।
ਹੁਣ ਕਿਹਨੂੰ ਕਹਿ ਸਕਦੇ ਆਪਾਂ? ਕਈ ਲੋਕ ਬਹੁਤ ਗਰਜਦੇ ਪਏ ਨੇ ਸਾਡੇ ਕੰਮ ਨੂੰ ਲੈ ਕੇ, ਕਿ ਨਹੀਂ ਕੁੰਦਰ?
ਸਹੀ ਗੱਲ ਆ।
ਬਹੁਤ ਬੁਰਾ ਹਾਲ ਕੀਤਾ ਪਿਆ ਵਿਚਾਰੇ ਵਰਕਰਾਂ ਦਾ, ਟੇਲਰਾਂ ਦਾ, ਉਹਨਾਂ ਨਾਲ ਜਾ ਜਾ ਕੇ ਲੜਾਈ ਝਗੜਾ। ਵਰਕਰ ਵੀ ਵਿਚਾਰੇ ਪਰੇਸ਼ਾਨ, क्या करें मैडम जी, वो डेली लड़ते हैं हमसे, ऐसे बोलते हैं, वैसे बोलते हैं। ਤੇ ਮੈਂ ਕਹਿੰਦੀ ਵੀ ਪਿੱਛੇ ਬੋਲਣ ਨਾਲੋਂ ਤਾਂ ਬੰਦਾ ਫੇਸ ਟੂ ਫੇਸ ਗੱਲ ਕਰ ਲੇ ਨਾ, ਹਨਾ? ਤੇ ਉਹ ਜ਼ਿਆਦਾ ਵਧੀਆ ਵੀ ਇੱਕ ਪਾਸਾ ਹੋ ਜਾਊਗਾ। ਵੀ ਆਪਾਂ ਜਿਹੜਾ ਇਹ ਕੰਮ ਸ਼ੁਰੂ ਕੀਤਾ, ਕਿਸੇ ਦੇ ਕੰਮ 'ਚ ਰੁਕਾਵਟਾਂ ਪਾਉਣ ਵਾਸਤੇ ਨਹੀਂ ਸ਼ੁਰੂ ਕੀਤਾ ਹੈਗਾ, ਠੀਕ ਹੈ ਨਾ?
ਉਹਨਾਂ ਵਿਚਾਰਿਆਂ ਦਾ ਕੀ ਕਸੂਰ ਹੈ? ਉਹਨਾਂ ਦਾ
ਤੇ ਉਹ 'ਚ ਦੇਖੋ ਕੰਮ ਅਸੀਂ ਵੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਸ਼ੁਰੂ ਕੀਤਾ ਹੈ, ਜੋ ਕਰਦਾ ਹੁੰਦਾ ਪਰਮਾਤਮਾ ਹੀ ਕਰਦਾ ਹੁੰਦਾ, ਹਨਾ। ਤੇ ਉਹਨਾਂ ਦੇ ਵਿੱਚ ਹੁਣ ਜਿਹੜੇ ਵਿਚਾਰੇ ਵਰਕਰ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨਾਲ ਲੜਨਾ ਬਿਨਾਂ ਮਤਲਬ ਤੋਂ ਤਾਂ ਕੋਈ ਫਾਇਦਾ ਨਹੀਂ ਹੈਗਾ। ਚਾਹ 'ਚ ਕੁਦਰਤੀ ਪਾਣੀ ਵੀ ਪੈਣ ਡਿਆ।
ਕੈਨੇਡਾ ਇਹ ਮੌਜਾਂ ਕਿੱਥੇ ਲੱਭਣੀਆਂ ਨੇ, ਹਨਾ?
ਹਾਂ,
ਅੱਜ ਕੁਦਰਤੀ ਪਾਣੀ ਪੈਂਦਾ, ਪੀਣ ਦੇ ਨਜ਼ਾਰੇ ਨਾਲ ਕੋਈ ਗੱਲ ਹੈ ਕਿਤੇ ਕੋਈ? ਆਪਣੀ ਮਿਹਨਤ ਤੇ ਇੰਨਾ ਕੁ ਜ਼ਿਆਦਾ ਵਿਸ਼ਵਾਸ ਰੱਖੋ ਕਿ ਆਪਾਂ ਨੂੰ ਡਰ ਨਾ ਲੱਗੇ ਕਿ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਡਿੱਗ ਜਾਣਾ ਹੈ, ਕਿ ਨਹੀਂ?
ਸਹੀ ਗੱਲ ਹੈ।
ਤੇ ਆਪਣੀਆਂ ਨੀਂਹ, ਆਪਾਂ ਕਹਿੰਦੇ ਨਾ, ਮੈਂ ਪਹਿਲਾਂ ਵੀ ਵੀਡੀਓ ਵਿੱਚ ਕਿਹਾ ਸੀ ਕਿ ਜਦੋਂ ਆਪਾਂ ਘਰ ਬਣਾਉਂਦੇ ਤੇ ਘਰ ਦੀਆਂ ਨੀਹਾਂ ਮਜ਼ਬੂਤ ਰੱਖਦੇ ਹਾਂ ਵੀ ਜਿੰਨਾ ਮਰਜ਼ੀ ਤੂਫਾਨ ਭੁਚਾਲ ਕੁਛ ਮਰਜ਼ੀ ਆ ਜਾਏ ਵੀ ਸਾਡਾ ਘਰ ਨਾ ਡਿੱਗੇ। ਤੇ ਇਸ ਕਰਕੇ ਆਪਣੀ ਨੀਂਹ, ਆਪਣਾ ਕੋਈ ਵੀ ਬਿਜ਼ਨਸ ਸ਼ੁਰੂ ਕਰਦੇ ਤੇ ਆਪਣੀ ਨੀਂਹ ਇੰਨੀ ਕੁ ਮਜ਼ਬੂਤ ਬਣਾਓ ਵੀ ਆਉਣ ਵਾਲੇ ਸਮੇਂ 'ਚ ਚਾਹੇ ਸਾਡੇ ਲੱਖ ਕੋਈ ਆਪੋਜ਼ਿਟ ਖੜ੍ਹ ਜੇ ਤਾਂ ਸਾਨੂੰ ਡਰ ਨਾ ਹੋਵੇ ਕਿ ਅਸੀਂ ਡਿੱਗ ਸਕਦੇ ਹਾਂ। ਨੀਂਹ ਮਤਲਬ ਕਹਿਣ ਦਾ ਕਿ ਵਿਸ਼ਵਾਸ, ਜਿਹੜੇ ਸਾਡੇ ਬਿਜ਼ਨਸ ਨੇ ਉਹਨਾਂ ਦੇ ਵਿੱਚ ਆਪਾਂ ਕਿੱਦਾਂ ਡੀਲ ਕਰ ਰਹੇ ਹਾਂ ਕਸਟਮਰ ਨਾਲ, ਹਨਾ। ਚਲੋ ਮੈਂ ਤਾਂ ਨਹੀਂ ਬਹੁਤੀਆਂ ਗੱਲਾਂ ਕਰਨਾ ਚਾਹੁੰਦੀ ਕਿਸੇ ਨਾਲ, ਆਪਾਂ ਤਾਂ ਇਹੋ ਜਿਹੇ ਬੰਦਿਆਂ ਦੇ ਮੂੰਹ ਹੀ ਨਹੀਂ ਲੱਗਣਾ ਚਾਹੁੰਦੇ ਹੈਗੇ। ਜਿਹੜੇ ਬੰਦੇ ਸਾਨੂੰ ਨਹੀਂ ਪਸੰਦ ਨਾ, ਉਹਦੇ ਨਾਲ ਲੋਕੀ ਕਹਿੰਦੇ ਚਾਰ ਕਦਮ, ਮੈਂ ਤਾਂ 1000 ਕਦਮ ਪਿੱਛੇ ਹੋ ਜਾਂਦੀ ਹੁੰਦੀ ਹਾਂ। ਤੂੰ ਸਾਡਾ, ਤੇਰਾ ਰਾਹ ਅਲੱਗ, ਸਾਡਾ ਰਾਹ ਅਲੱਗ। ਤੇ ਆਪਾਂ ਨੂੰ ਇੰਨਾ ਕੁ ਪਤਾ ਹੈ ਕਿ ਆਪਾਂ ਜਿਹੜਾ ਬਿਜ਼ਨਸ ਆਪਣਾ ਸ਼ੁਰੂ ਕੀਤਾ ਉਹਦੀ ਨੀਂਹ ਮਜ਼ਬੂਤ ਕੀਤੀ ਹੋਈ ਹੈ ਤੇ ਬਾਕੀ ਪਰਮਾਤਮਾ ਦੇ ਹੱਥ ਆ, ਕਿ ਨਹੀਂ ਕੁਲਵਿੰਦਰ ਸਿੰਘ?
ਸਹੀ ਗੱਲ ਹੈ। ਤੇ ਬਹੁਤੀਆਂ ਗੱਲਾਂ ਹੋ ਗਈਆਂ, ਹੁਣ ਆਪਾਂ ਚਾਹ ਪੀ ਲਈਏ।
ਤੇ ਮਿਹਨਤਾਂ ਤੇ ਜ਼ੋਰ ਹੈ।
ਚਾਹ 'ਚ ਪਾਣੀ ਪੈ ਪੈ ਕੇ ਚਾਹ ਪਾਣੀ ਵਾਲੀ ਹੋ ਜਾਣੀ ਹੈ।
ਹਾਂ, ਤੁਹਾਡੀ ਚਾਹ ਮੈਂ ਤਾਂ ਕੱਚੀ ਲੱਸੀ ਬਣ ਗਈ।
ਹਾਂ ਹਾਂ।
ਪੀ ਲਓ ਤੁਸੀਂ, ਅੰਦਰ ਬਹਿਣਾ, ਇੱਥੇ ਬਹਿ ਜਾਓ।
ਤੇ ਮੌਸਮ ਹੋ ਗਿਆ ਔਸਮ, ਤੇ ਅਮਨ ਕਹਿੰਦੀ ਮੈਂ ਅੱਜ ਖੇਤ ਜਾ ਕੇ ਦੇਖ ਕੇ ਆਉਣਾ ਵੀ ਜੀਰੀ ਕਿਵੇਂ ਦੀ ਹੋ ਰਹੀ ਹੈ ਨਾ।
ਹੋਰ ਪਨੀਤ ਦਾ ਗਾਣਾ ਕਹਿੰਦਾ ਇੱਧਰ ਹੀ ਜ਼ਰੂਰੀ ਜਾਣਾ, ਕਹਿੰਦਾ
ਪਰਨੀਤ ਦੀ ਗੱਲ ਵੀ ਸਹੀ ਹੈ, ਕਿਉਂਕਿ ਨਾ ਇੱਥੇ ਦਾ ਘਾਹ ਬਹੁਤ ਜ਼ਿਆਦਾ ਹੋ ਰਿਹਾ ਤੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਆਪਾਂ ਨੂੰ ਇੱਥੇ ਜਾਣਾ ਚਾਹੀਦਾ।
ਹਾਏ ਘਾਹ ਦੇਖ ਕੇ ਕਿੰਨਾ ਵਧੀਆ ਲੱਗ ਰਿਹਾ ਨਾ ਪਰਾਂ
ਵਧੀਆ ਤਾਂ ਲੱਗ ਰਿਹਾ, ਬਟ ਐ ਨਹੀਂ ਪਤਾ ਉੱਥੇ ਕੋਈ ਜ਼ਹਿਰੀਲੀ ਚੀਜ਼ ਹੋਵੇ, ਹੈ ਨਾ।
ਚੱਲ ਲੜ ਜੇ ਪਰਾਂ, ਫਿਰ ਤੁਸੀਂ ਫੇਰ ਕਹੋਗੇ ਪੁੱਠੀਆਂ ਗੱਲਾਂ।
ਹਾਂ, ਤੂੰ ਚਾਹੁੰਦੀ ਆ ਹਨਾ।
ਚਾਹੁੰਦੀ ਮੈਂ ਮਰਨਾ ਚਾਹੁੰਦੀ ਹਾਂ ਮੈਂ ਨਾ, ਬਹੁਤ ਕੰਮ ਨੇ।
ਹਾਂ,
ਕੱਲ ਵੀ ਤੁਸੀਂ ਜਿਵੇਂ ਦੇਖਿਆ ਵੀ ਵੀਡੀਓ ਵਿੱਚ ਆਪਾਂ ਕਹਿ ਰਹੇ ਸੀ ਵੀ ਕੈਨੇਡਾ ਜਾਣਾ, ਤੇ ਇੱਕ ਦੀਦੀ ਕਹਿੰਦੇ ਹਾਏ ਆ ਜਿਹੜਾ ਜਾਇਆ ਅਮਨ ਸਾਡੇ ਆਰਡਰ ਦਾ ਕੀ ਬਣਨਾ। ਮੈਂ ਸਭ ਨੂੰ ਆਪੋ ਆਪਣੀ ਪੈ ਗਈ ਵੀ ਹਾਏ ਅਮਨ ਤਾਂ ਚੱਲੀ ਹੁਣ ਕੈਨੇਡਾ ਤੇ ਸਾਡੇ ਆਰਡਰ ਦਾ ਕੀ ਬਣਨਾ ਹੈ।
ਸਭ ਨੂੰ ਆਪਣੀ ਆਪਣੀ ਟੈਨਸ਼ਨ ਹੈ ਨਾ। ਹਾਂ,
ਜੇ ਮੈਂ ਜਾਊਂਗੀ ਵੀ ਤੁਹਾਡੇ ਆਰਡਰ ਸਾਰਿਆਂ ਦੇ ਕੰਪਲੀਟ ਕਰਕੇ ਜਾਵਾਂਗੀ, ਏਦਾਂ ਥੋੜੀ ਜਾਊਂਗੀ ਮੈਂ। ਕਹਿੰਦੇ ਜੀਰੀ 'ਚ ਪਾਣੀ ਘਟ ਗਿਆ, ਆ ਉਰੇ ਕਿੰਨੇ ਬੂਝੇ ਲੱਗਣ ਵਾਲੇ ਤੁਸੀਂ ਲਾਏ ਨਹੀਂ ਹੈਗੇ।
ਪਾਣੀ ਘੱਟ ਗਿਆ, ਵਧੀਆ। ਅਮਨ, ਇੰਨੀ ਜਿੰਨੇ ਪਰਮਾਤਮਾ ਦੇ ਦੇਣਾ ਬਹੁਤ ਹੈ। ਮੈਂ ਦੋ ਵਾਰੀ ਲਾਤੇ ਇੱਥੇ, ਦੋ ਤਿੰਨ ਵਾਰੀ, ਬਟ ਪਤਾ ਨਹੀਂ ਕੀ ਚੱਕਰ ਹੈ, ਉਰੇ ਹੁੰਦੇ ਨਹੀਂ ਹੈਗੇ, ਮੱਚ ਜਾਂਦੇ ਨੇ, ਕਿਉਂਕਿ ਆਹ ਰੂੜੀ ਨਾਲ ਲੱਗੀ ਹੋਈ ਨਾ, ਇਹਦੇ ਕਰਕੇ ਮੈਨੂੰ ਲੱਗਦਾ ਸ਼ਾਇਦ ਪ੍ਰੋਬਲਮ ਤਾਂ ਹੀ ਹੈ।
ਲੈ ਕਿਉਂ? ਉਹ ਗੱਲ ਪਤਾ ਕਈ ਵਾਰ ਆਪਾਂ ਨਾ ਕਿਸੇ ਨੂੰ ਖੁਸ਼ ਰੱਖਣਾ ਚਾਹੁੰਦੇ ਵੀ ਨਾ, ਖੁਸ਼ ਨਹੀਂ ਰਹਿੰਦਾ ਹੈਗਾ, ਹਨਾ।
ਕਿਵੇਂ?
ਹੁਣ ਜਿਵੇਂ ਤੁਸੀਂ ਇੱਥੇ ਕਹਿੰਦੇ ਕਿੰਨੀ ਵਾਰ ਬੂਟੇ ਲਾਏ ਮੱਚ ਗਏ ਇਹ, ਤੇ ਇਹਨਾਂ ਦੀ ਉਹਨਾਂ ਦੇ ਵਿਚਾਰੇ ਮੈਨੂੰ ਲੱਗਦਾ ਫਿਤਰਤ ਹੀ ਮੱਚਣਾ ਹੋਣਾ, ਕਿ ਨਹੀਂ?
ਸਹੀ ਗੱਲ ਆ।
ਹੋਰ ਵੀ ਚਾਹੁੰਦੇ ਪਰਮਾਤਮਾ ਵੱਲੋਂ ਬਣ ਕੇ ਹੀ ਆਏ ਸੀ ਵੀ ਇਹਨਾਂ ਨੇ ਮੱਚਣਾ ਹੀ ਮੱਚਣਾ ਕੁਛ। ਹਾਂ ਜਗਸੀਰ, ਜਗਸੀਰ ਕਹਿੰਦਾ ਨਾ ਬੜਾ ਭਾਬੀ ਹੋਣੀ ਮਗਰ ਜਾ ਕੇ ਦੇ ਡਿਸਕਸ ਕਰਨਾ ਹੈ।
ਲਓ ਜੀ, ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਅੱਜ ਆਪਣੇ ਖੁਸ਼ ਰਹਿਣ ਦਾ ਤਰੀਕਾ, ਹਨਾ, ਵੀ ਮੈਂ ਖੁਸ਼ ਕਿੱਦਾਂ ਰਹਿੰਦੀ। ਟੈਨਸ਼ਨਾਂ ਮੈਨੂੰ ਵੀ ਬਹੁਤ ਹੁੰਦੀਆਂ। ਜੇ ਤੁਸੀਂ ਸਾਰਿਆਂ ਨਾਲੋਂ ਵੱਡੀ ਟੈਨਸ਼ਨ ਹੈਗੀ ਮੇਰੇ ਪ੍ਰਧਾਨ ਸਾਹਿਬ, ਮੈਨੂੰ ਮਾੜੀ ਮਾੜੀ ਗੱਲ ਤੇ ਮੇਰੇ ਨਾਲ ਲੜ ਪੈਂਦੇ ਨੇ।
ਹੁਣ ਮੈਂ ਟੈਨਸ਼ਨ ਬਣ ਗਿਆ ਨਾ। ਠੀਕ ਹੈ, ਠੀਕ ਹੈ।
ਠੀਕ ਹੈ।
ਦਿਲ ਦੀ ਗੱਲ ਅੱਜ ਆ ਗਈ ਜ਼ੁਬਾਨ ਤੇ ਹੈ।
ਹਾਂ।
ਸਹੀ ਗੱਲ ਆ ਅਮਨ।
ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿੰਦੇ ਆਂ।
ਪਰ ਤੂੰ ਚੁੱਪ ਨਹੀਂ ਰਹਿੰਦੀ, ਤੂੰ ਬੋਲ ਤਾ ਅੱਜ ਮੈਨੂੰ, ਹਨਾ?
ਤੇ ਦੇਖੋ, ਟੈਨਸ਼ਨਾਂ ਮੈਨੂੰ ਵੀ ਬਹੁਤ ਜ਼ਿਆਦੀਆਂ ਟੈਨਸ਼ਨਾਂ ਨੇ। ਮੈਨੂੰ ਘਰ ਦੀ ਕਬੀਲਦਾਰੀ, ਕਿਉਂਕਿ ਛੋਟੀ ਉਮਰ 'ਚ ਕਬੀਲਦਾਰੀ ਆਪਣੇ ਗਲ ਪੈ ਗਈ, ਹਨਾ, ਤੇ ਕਬੀਲਦਾਰੀ ਬਹੁਤ ਟੈਨਸ਼ਨਾਂ। ਮੈਂ ਕਿਤੇ ਜਾ ਨਹੀਂ ਸਕਦੀ ਕੱਲੀ ਛੱਡ ਕੇ। ਜੇ ਮੈਂ ਕੱਲੀ ਕਿਤੇ ਜਾਂਦੀ ਆ ਤੇ ਮੈਨੂੰ ਮਗਰ ਟੈਨਸ਼ਨ ਹੁੰਦੀ, ਹਾਏ ਗਗਨ ਰਹਿ ਗਈ। ਤੁਹਾਨੂੰ ਪਤਾ ਗਗਨ ਵੀ ਕੱਲੀ ਹੈ, ਵੀ ਬਲਵਿੰਦਰ ਇੱਥੇ ਹੈ ਨਹੀਂ, ਹਨਾ, ਵੀ ਘਰੇ ਘਰ ਨੂੰ ਦੇਖਣਾ, ਬਹੁਤ ਕੁਝ ਹੋ ਜਾਂਦਾ। ਪਰ ਜੇ ਸਾਰਾ ਕੁਝ ਆਪਾਂ ਹੱਸ ਕੇ ਫੇਸ ਕਰਾਂਗੇ ਨਾ, ਤਾਂ ਤੁਹਾਡਾ ਟਾਈਮ ਬਹੁਤ ਵਧੀਆ ਨਿਕਲ ਜਾਣਾ। ਤੁਸੀਂ ਦੇਖਿਆ ਕੱਲ੍ਹ ਪਰਸੋਂ ਮੈਂ ਬਿਮਾਰ ਸੀ, ਮੈਨੂੰ ਗਰੇਵਾਲ ਦੀਦੀ ਦਾ ਮੈਸੇਜ ਵੀ ਆਇਆ, ਕਹਿੰਦੇ ਦੀਦੀ ਕਮਾਲ ਹੋ, ਕਹਿੰਦੇ ਤੁਸੀਂ ਤਾਂ, ਕਹਿੰਦੀ ਮੈਂ ਤਾਂ ਹੈਰਾਨ ਆ, ਕਹਿੰਦੀ ਤੁਹਾਡੇ ਤਾਂ, ਕਹਿੰਦੀ ਬਿਮਾਰ ਬੰਦਾ ਵੀ ਕਹਿੰਦੀ ਖਿੜ ਖਿੜ ਹੱਸਣ ਡਿਆ। ਕਹਿੰਦੀ ਮੈਂ ਕੀ ਕਰੀ ਦੀਦੀ, ਰੋ ਕੇ ਟਾਈਮ ਛੇਤੀ ਨਹੀਂ ਪਾਸ ਹੋਣਾ, ਹੱਸ ਕੇ ਟਾਈਮ ਛੇਤੀ ਪਾਸ ਹੋ ਜਾਣਾ। ਤੇ ਬਾਕੀ ਮੈਂ ਰੱਬ ਵੱਲੋਂ ਹੀ ਇਹੋ ਜਿਹੀ ਬਣਾਈ ਹੋਈ ਚੀਜ਼ ਆ, ਮੈਂ ਨਾ ਚਾਹੁੰਦੇ ਹੋਏ ਵੀ ਨਾ ਦੁਖੀ ਨਹੀਂ ਹੋ ਸਕਦੀ। ਜੇ ਦੁੱਖ ਹੁੰਦਾ ਵੀ ਹੈ, ਉਹ ਵੀ ਮੈਂ ਕਿਤੇ ਨਾ ਕਿਤੇ ਨਾ ਵੀ ਆਪਣੇ ਆਪ ਨੂੰ ਦਿਮਾਗ 'ਚ ਭੁਲਾ ਕੇ ਗੱਲ ਤਾਂ ਆਪਣਾ ਧਿਆਨ ਖੁਸ਼ ਹੋਣ ਵਾਲੇ ਪਾਸੇ ਲਾਉਣੀ ਆ, ਕਿਉਂਕਿ ਜੇ ਮੈਂ ਦੁਖੀ ਹੋ ਜਾਣਾ ਫਿਰ ਸਾਡੇ ਪ੍ਰਧਾਨ ਸਾਹਿਬ ਵੀ ਮੂੰਹ ਐਂ ਜਿਹਾ ਕਰ ਲੈਂਦੇ ਆ। ਤੇ ਫਿਰ ਇਹ ਚੰਗਾ ਵੀ ਖੁਸ਼ ਰਹੋ, ਠੀਕ ਹੈ। ਟੈਨਸ਼ਨ ਲੈ ਕੇ ਕੁਛ ਨਹੀਂ ਹੋਣਾ, ਆਪਣੀ ਸਿਹਤ ਨੂੰ ਕੋਈ ਨਾ ਕੋਈ ਰੋਗ ਲੱਗ ਜਾਣਾ। ਤੇ ਕੰਮ ਫੇਰ ਵੀ ਜਿਹਨੇ ਹੋਣਾ ਉਹਨੇ ਹੋ ਕੇ ਰਹਿਣਾ, ਜਿਹਨੇ ਨਹੀਂ ਹੋਣਾ ਜਿੰਨਾ ਮਰਜ਼ੀ ਜ਼ੋਰ ਲਾ ਲਓ ਉਹਨੇ ਨਹੀਂ ਹੋਣਾ ਹੈਗਾ, ਠੀਕ ਹੈ। ਪ੍ਰਧਾਨ ਸਾਹਿਬ, ਤੁਸੀਂ ਕੋਈ ਚੰਦ ਸ਼ਬਦ ਮੇਰੀ ਤਾਰੀਫ 'ਚ ਕਹਿਣਾ ਚਾਹੁੰਦੇ ਹੋ? ਤੁਸੀਂ ਤਾਂ ਮੈਂ ਮਰਦੀ ਮਰ ਜੂੰਗੀ ਪਰ ਮੇਰੀ ਤਾਰੀਫ ਨਹੀਂ ਕਰਨੀ।
ਕਿਉਂ?
ਕਿਉਂਕਿ ਕਦੀ ਸੁਣੀ ਨਹੀਂ ਮੈਂ ਆਪਣੀ ਤਾਰੀਫ ਤੇ। ਕਿ ਪ੍ਰਧਾਨ ਸਾਹਿਬ
ਤਾਰੀਫ ਤੇਰੀ ਐਡੀ ਵੱਡੀ ਮੈਂ ਤਾਰੀਫ ਕਰਤੀ ਤੈਨੂੰ, ਮੈਂ ਨਾ ਤੈਨੂੰ ਮੈਂ ਦੇਖ ਕੇ ਵੀ ਹਾਂ ਅਮਨ ਸਾਰਾ ਦਿਨ ਹੱਸਦੀ ਰਹਿੰਦੀ ਹੈ।
ਹਾਂ।
ਹੈਂ, ਉਸ ਕਰਕੇ ਮੈਂ ਵਿਆਹ ਤੇਰੇ ਨਾਲ ਕਰਾਇਆ ਵੀ ਨਹੀਂ ਯਾਰ ਅਮਨ।
ਉਹ ਮੇਰੇ 'ਚ ਕੋਈ ਖੂਬੀ ਨਹੀਂ
ਸਾਡੇ ਘਰ 'ਚ ਖੂਬੀ ਆ ਵੱਡੀ, ਸਭ ਤੋਂ ਵੱਡੀ ਖੂਬੀ ਆਹੀ ਹੈ ਵੀ ਤੂੰ ਹੱਸਦੀ ਰਹਿੰਦੀ ਸਾਰਾ ਦਿਨ ਨਾ।
ਠੀਕ ਹੈ।
ਸਾਡੇ ਘਰ 'ਚ ਮਤਲਬ ਕਦੇ ਮਤਲਬ ਉਹ ਨਹੀਂ ਹੁੰਦਾ ਹੈਗਾ ਵੀ ਮੂੰਹ ਬਣਾ ਕੇ ਕੋਈ ਇੱਥੇ ਬੈਠਾ, ਕੋਈ ਉੱਥੇ ਬੈਠਾ ਨਾ।
ਉਦੋਂ ਮੈਨੂੰ ਪਤਾ ਲੱਗਿਆ ਸੀ। ਹਾਂ, ਜੇ ਕੋਈ ਬੈਠਾ ਹੁੰਦਾ ਮੈਂ ਅੰਦਰੋਂ ਕੱਢ ਲਿਆਉਂਦੀ ਆ ਵੀ ਤੇਰਾ ਮੂੰਹ ਕਿਹੜੀ ਗੱਲੋਂ ਬਣਿਆ, ਚੱਲ ਬਾਹਰ।
ਹਾਂ, ਸਭ ਨੂੰ ਖੁਸ਼ ਰੱਖਦੀ ਨਾ, ਮੈਨੂੰ ਇਹੀ ਚਾਹੁੰਦਾ ਸੀ ਮੈਂ ਤੇ ਮੈਨੂੰ ਇਹੀ ਕੁਛ ਮਿਲਿਆ।
ਹਾਂ, ਨਹੀਂ ਮੈਨੂੰ ਉਦੋਂ ਪਤਾ ਲੱਗਿਆ ਸੀ ਉੜਦੀ ਉੜਦੀ ਖਬਰ, ਤੁਸੀਂ ਕਹਿੰਦੇ ਵਿਆਹ ਤਾਂ ਕਰਾਉਣਾ, ਅਮਨ ਦੇ ਵਾਲ ਬੜੇ ਲੰਮੇ ਨੇ। ਅੱਜ ਤੁਸੀਂ ਬਿਆਨਾਂ ਤੋਂ ਪਤਾ
ਨਹੀਂ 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 ਨਹੀਂ, ਇਹ ਗੱਲ ਨਹੀਂ ਹੈਗੀ ਸੀਗੀ।
ਨਹੀਂ ਹੈਗੀ। ਜਰਾ ਘਾਹ ਵੇਖ ਕੇ ਨਾ ਤੇ ਮੈਨੂੰ ਬੜਾ ਵਧੀਆ ਲੱਗਣ ਡਿਆ ਸੀ। ਆਹ ਜਿਹੜਾ ਡੰਗਰ ਬੜੇ ਚਾਰਦੇ ਹੁੰਦੇ ਆ ਸਕੂਲ ਤੋਂ ਆ ਕੇ ਨਾ ਘਰੇ, ਤੇ ਬੱਦਲ ਵਾਲਾ ਮੌਸਮ ਹੋਣਾ, ਬੈਗ ਸੁੱਟ ਕੇ ਨਾ ਘਰੇ।
ਨਹੀਂ, ਹੁਣ ਫਿਰ ਤੈਨੂੰ ਕੀ ਸਲਾਹ ਹੈ, ਹੁਣ ਦੋ ਡੰਗਰ ਰੱਖ ਲਈਏ ਆਪਾਂ?
ਮੇਰਾ ਜੀ ਕਰਦਾ ਡੰਗਰ ਰੱਖੀਏ ਇੱਕ ਅੱਧਾ, ਵਾਹਨ ਲੈ ਕੇ ਤੇ ਕੱਖ ਕੰਡਾ ਆਪਣਾ ਹੀ ਬੀਜ ਕੇ ਤੇ ਇੱਕ ਬੰਦਾ ਰੱਖੀਏ ਸੀਰੀ ਸੂਰੀ ਤੇ ਨਾਲ ਡੰਗਰ ਰੱਖੀਏ ਦੋ ਚਾਰ, ਘੈਂਟ ਗੱਲਬਾਤ ਬਣ ਜੂ ਪ੍ਰਧਾਨ ਆਪਣੀ, ਹੈਂ ਹਨਾ।
ਠੀਕ ਹੈ। ਠੀਕ ਹੈ,
ਸਲਾਹ ਤਾਂ ਮੇਰੀ ਇਦਾਂ ਹੀ, ਬਾਕੀ ਤੁਸੀਂ ਸਲਾਹ ਦਿਓ ਫਿਰ ਹੁਣ। ਹਾਂ, ਤੁਹਾਡੀ ਸਲਾਹ ਸਾਰਿਆਂ ਦੀ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਵੀ ਕੀ ਕਰੀਏ, ਜਿਵੇਂ ਦਿਨੋਂ ਦਿਨ ਸਾਨੂੰ ਦੁੱਧ ਦਾ ਮੁੱਲ ਲੈਣਾ ਪੈ ਰਿਹਾ, ਉਹ ਵੀ ਚੀਜ਼ ਔਖੀ ਹੈ ਕਿ ਨਹੀਂ? ਬੱਚੇ ਨੂੰ ਘਰ ਦਾ ਦੁੱਧ ਹੋਵੇ ਸਾਰਾ ਕੁਝ।
ਸਹੀ ਗੱਲ।
ਤੇ ਦੇਖਦੇ ਆ ਬਾਕੀ ਪਰਮਾਤਮਾ ਨੇ ਕੀ ਸੋਚਿਆ ਸਾਡੇ ਬਾਰੇ। ਤੇ ਲੋ ਜੀ, ਮੈਂ ਤੁਹਾਨੂੰ ਆਪਣੇ ਖੁਸ਼ ਰਹਿਣ ਦਾ ਤਰੀਕਾ ਦੱਸਤਾ ਕਿ ਜਿੰਨੀ ਮਰਜ਼ੀ ਟੈਨਸ਼ਨ ਹੋਵੇ, ਖੁਸ਼ੀ-ਖੁਸ਼ੀ ਬਰਦਾਸ਼ਤ ਕਰਿਆ ਕਰੋ, ਠੀਕ ਹੈ? ਤੇ ਖੁਸ਼ ਰਿਹਾ ਕਰੋ ਸਾਰੇ, ਹਨਾ।
ਖੁਸ਼ ਰਿਹਾ ਕਰੋ।
ਇੱਥੋਂ ਆਪਾਂ ਕੁਝ ਨਹੀਂ ਲੈ ਕੇ ਜਾਣਾ ਹੈਗਾ, ਕੋਈ ਬਹੁਤੀ ਖੁਸ਼ੀ ਪੈਸਾ ਵੀ ਨਹੀਂ ਦੇ ਸਕਦਾ ਬੰਦੇ ਦਾ ਵੀ ਜਿਹੜਾ ਪਰਮਾਤਮਾ ਨੇ ਕੋਈ ਕਹਿੰਦੇ ਨਾ ਵੀ ਮਾਨਸਿਕ ਜਿਹੜੀ ਆਪਣੀ ਸੋਚ ਹੁੰਦੀ ਜਾਂ ਲਾ ਲਓ ਹਨਾ, ਦਿਮਾਗ ਦਿਲ ਇਹੋ ਜਿਹਾ ਪਾਇਆ ਹੁੰਦਾ ਤੇ ਨਾ ਚਾਹੁੰਦੇ ਵੀ ਕਈ ਬੰਦੇ ਟੈਨਸ਼ਨ ਲੈ ਜਾਣ। ਮੇਰੀ ਮੰਮੀ ਬਹੁਤ ਟੈਨਸ਼ਨ 'ਚ ਰਹਿੰਦੇ ਹਨਾ, ਨਾ ਚਾਹੁੰਦੇ ਵੀ ਟੈਨਸ਼ਨ 'ਚ ਨੇ ਹਨਾ।
ਸਹੀ ਗੱਲ ਆ। ਤੇ ਚਲੋ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ।
ਹਾਂ, ਪਤਾ ਕਿਉਂ ਐਂਡ ਕਰਦੇ ਵੀ ਕੱਲ ਆਪਾਂ ਕੋਈ ਵਲੌਗ ਨਹੀਂ ਬਣਾਇਆ ਹੈਗਾ ਤੇ ਆਪਾਂ ਸਿਰ ਸਿਰ ਵਲੌਗ ਸ਼ੂਟ ਕਰਕੇ ਉਹਦਾ ਐਂਡ ਵੀ ਕਰਤਾ।
ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ।
ਬਾਏ ਬਾਏ, ਟੇਕ ਕੇਅਰ, ਸਤਿ ਸ਼੍ਰੀ ਅਕਾਲ।